ਮੰਮੋ ਨੇ ਮੰਨਿਆ ਵੀ ਠੀਕ ਨਹੀਂ ਕਿ ਚੱਲ ਤੂੰ ਦੱਸਤਾ ਵੀ ਠੀਕ ਨਹੀਂ, ਸਿਰ ਪੀੜ ਹੋਣ ਡਈ ਆ, ਤੇ ਮਾਂ ਤੇਰੀ ਨੂੰ ਕੀ ਗੱਲ ਸੀ, ਹੁਣ ਕਿਉਂ ਲੜਾਈ?
ਉਹ ਮਾਂ ਉਦਾਂ ਹੀ ਗੁੱਸੇ 'ਚ ਮਾਰੀ ਆਂਦੀ ਵੀ ਜੇ ਉਹਨੇ ਨਹੀਂ ਨਾ ਰੋਟੀ ਪਕਾਉਣੀ ਤੇ ਮੇਰੇ ਕੋਲ ਨਹੀਂ ਪੱਕਦੀ, ਮੈਂ ਤੁਹਾਡਾ ਸਿਆਪਾ ਨਹੀਂ ਕਰਦੀ, ਮੈਨੂੰ ਨਹੀਂ ਲੋੜ ਪਕਾਉਣ ਦੀ।
ਨਾ ਉਹਨੂੰ ਅੱਜ ਕਾਹਦਾ ਗੁੱਸਾ ਚੜ ਗਿਆ?
ਉਹ ਲੜੀਆਂ ਨਹੀਂ ਆ ਜਦੋਂ ਮੈਂ ਇੱਥੇ ਆਇਆ ਸਾਮੀ, ਬਹੁਤ ਜ਼ਿਆਦਾ ਲੜੀਆਂ ਦੋਵੇਂ ਜਾਣੀਆਂ ਤੇ ਮੈਂ ਇੱਧਰ ਤੁਹਾਡੇ ਲਾਗੇ ਆ ਗਿਆ, ਉਹ ਗੁੱਸਾ ਮੰਮੀ ਨੂੰ ਚੜਿਆ ਤੇ ਰੋਟੀ ਨਹੀਂ ਮੇਰੇ ਕੋਲ ਨਹੀਂ ਪੱਕਦੀ।
ਫੇਰ?
ਵੇਖਿਆ, ਜਿੰਨਾ ਮਰਜ਼ੀ ਇਹਨੂੰ ਆਖੀ ਜਾਓ ਚੁੱਪ ਕਰ ਚੁੱਪ ਕਰ, ਇਹਦੀ ਜ਼ੁਬਾਨ ਨਹੀਂ ਅੰਦਰ ਪੈਣੀ।
ਚੱਲ ਮੰਮੀ ਤੁਸੀਂ ਚੁੱਪ ਕਰੋ, ਕੋਈ ਗੱਲ ਨਹੀਂ।
ਮੈਂ ਤਾਂ ਚੁੱਪ ਕੀਤੀ ਆ, ਮੈਨੂੰ ਚੁੱਪ ਕਰਾਈ ਜਾਇਆ ਕਰ।
ਉਹ ਚੱਲ ਤੂੰ ਲੈ ਨਜ਼ਾਰੇ, ਤੂੰ ਰੋਟੀ ਪਾਣੀ ਖਾ ਲਿਆ ਨਾ, ਤੂੰ ਸੌ ਰਮਾਨਾ, ਸਾਡੀ ਗੱਲ ਛੱਡ, ਅਸੀਂ ਭੁੱਖੇ ਤੇ ਸੌਂਦੇ ਹਾਂ, ਕੋਈ ਗੱਲ ਨਹੀਂ, ਜੇ ਮਿਲੂਗੀ ਰੁੱਖੀ ਮਿੱਸੀ ਖਾ ਲਾਂਗੇ, ਨਹੀਂ ਤੇ ਕੋਈ ਗੱਲ ਨਹੀਂ, ਠੀਕ ਹੀ ਠੀਕ ਆ।
ਮੈਂ ਨੀ ਹੱਦ ਹੀ ਹੋ ਗਈ ਇਹਨਾਂ ਵਾਲੀ। ਅੱਜ ਇੱਕ ਦਿਨ ਨੀ ਨਾ ਮੈਂ ਰੋਟੀਆਂ ਪਕਾਈਆਂ ਤੇ ਕਿੱਡੀ ਛੇਤੀ ਰੋਸ ਸਾਂਡਣ ਲੱਗ ਪਏ ਆ। ਤੇ ਮੰਮੀ ਤੁਹਾਡੀ ਜਿਹੜੀ ਆ ਰੋਜ਼ ਹੀ ਗੱਲਾਂ ਸੁਣਾਉਂਦੀ ਆ, ਉਹ ਨੀ ਕਿਸੇ ਨੂੰ ਵੀ ਸੁਣਦੀਆਂ।
ਪਿਓ ਪੁੱਤ ਤੇ ਇਹ ਨਹੀਂ ਚੰਗੇ। ਅੱਗੇ ਮਾੜਾ ਮੋਟਾ ਡਰਦੀ ਸੀ, ਹੁਣ ਤੇ ਉਹ ਡਰਦੀ ਨਹੀਂ, ਆਂਦੀ ਕਰ ਲੋ ਜੋ ਕਰਨਾ ਵਾ, ਉਹਨੂੰ ਤੇ ਕਿਸੇ ਦਾ ਡਰ ਹੀ ਨਹੀਂਗਾ। ਤੇ ਹੁਣ ਮੈਂ ਪੁੱਛਣੀ ਆ ਨਾ ਡੈਡੀ ਇਹਨਾਂ ਦੇ ਨੂੰ।